ਕੀ ਨਾਂ ਜੀ ਤੁਹਾਡਾ?
ਜੁਗਰਾਜ ਸਿੰਘ ਜੀ।
ਅੱਛਾ, ਕਿੰਨੇ ਏਕੜ ਜਿਹੜੀ ਫਸਲ ਜਿਹੜੀ ਹੈ ਝੋਨੇ ਦੀ ਕੇਰ ਕੇ ਬਿਜਾਈ ਕਰ ਰਹੇ ਹੋ ਤੁਸੀਂ?
ਅਸੀਂ ਲਗਭਗ ਇੱਥੇ ਟੋਟਲ ਸੱਤ ਤੋਂ ਅੱਠ ਏਕੜ ਜਿਹੜੇ ਆ ਬੀ ਸਿੱਧੀ ਬਿਜਾਈ ਕਰ ਰਹੇ ਹਾਂ ਕੇਰ ਕੇ।
ਤੇ ਇਸ ਦੇ ਨਾਲ ਕਿਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਫਾਇਦੇ ਜਿਹੜੇ ਪ- ਪਾਣੀ ਦੀ ਜਿੱਦਾਂ?
ਵੇਖੋ ਜੀ, ਪਾਣੀ ਦਾ ਤੁਹਾਨੂੰ ਪਤਾ ਹੀ ਹੈ, ਪੱਧਰ ਦਿਨੋਂ ਦਿਨ ਥੱਲੇ ਜਾ ਰਿਹਾ ਹੈ। ਸੋ ਸੋ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਇਸ ਪਾਣੀ ਨੂੰ ਬਚਾਉਣ ਲਈ ਆਪਣਾ ਯੋਗਦਾਨ ਜਿੰਨਾ ਵੀ ਵੱਧ ਤੋਂ ਵੱਧ ਪਾਇਆ ਜਾਵੇ, ਸਭ ਤੋਂ ਵਧੀਆ ਹੈ।
ਕਿੰਨੇ ਖਰਚੇ ਦੀ ਬਚਤ ਹੁੰਦੀ ਕਰੀਬ ਤੁਹਾਨੂੰ ਝੋਨਾ ਕੇਰਨ?
ਵੇਖੋ ਜੀ, ਇੱਕ ਤਾਂ ਇਹਦੇ ਨਾਲ ਲੇਬਰ ਦੀ ਬਚਤ ਹੁੰਦੀ ਹੈ, ਜਿਹੜਾ ਕੱਦੂ ਕਰਨ 'ਤੇ ਡੀਜ਼ਲ ਜ਼ਿਆਦਾ ਵੱਧ ਲੱਗਦਾ ਉਹਦੀ ਬਚਤ ਹੁੰਦੀ ਹੈ। ਬਾਕੀ ਹੋਰ ਵੀ ਦਵਾਈਆਂ ਦੀ ਘੱਟ ਲੋੜ ਪੈਂਦੀ ਸਾਨੂੰ। ਬਾਕੀ ਇਹ ਬਾਕੀ ਇਹ ਪਹਿਲੇ ਟਾਈਮ ਹੋ ਰਿਹਾ, ਆਉਣ ਵਾਲੇ ਸਮੇਂ 'ਚ ਵੇਖੋ ਕੀ ਇਹਦਾ ਰਿਜ਼ਲਟ ਮਿਲਦਾ ਹੈ।
ਪਹਿਲੋਂ ਵੀ ਪਹਿਲੋਂ ਵੀ ਕਦੇ ਕੇਰ ਕੇ ਦਾ ਇਸ ਤੋਂ ਪਹਿਲੋਂ ਵੀ ਕੇਰ ਕੇ ਕੋਈ ਬਿਜਾਈ ਕੀਤੀ ਸੀਗੀ ਤੁਹਾਡੇ ਵੱਲੋਂ?
ਨਹੀਂ, ਅਸੀਂ ਤਾਂ ਪਹਿਲੀ ਵਾਰ ਕਰ ਰਹੇ ਹਾਂ ਕਿਉਂਕਿ ਸਾਡੇ ਲਾਗੇ ਇੱਥੇ ਬਹੁਤ ਬੀਜ ਰਿਹਾ ਪਹਿਲਾਂ ਹੀ।
ਠੀਕ। ਸਰਕਾਰ ਵੱਲੋਂ ਕਿੰਨੇ ਤੁਹਾਨੂੰ ਦਿੱਤੇ ਜਾ ਰਹੇ ਨੇ ਬਿਜਾਈ ਦੇ?
ਵੇਖੋ ਜੀ, ਪੰਦਰਾਂ ਸੌ ਰੁਪਏ ਦੀ ਕੀਤੀ ਹੋਈ ਉਹਨਾਂ ਨੇ, ਪੰਦਰਾਂ ਸੌ ਰੁਪਏ ਦੇਣਗੇ।
ਮੰਤਰੀ ਸਾਹਿਬ, ਅੱਜ ਆਪਾਂ ਕਿੱਥੇ ਪਹੁੰਚੇ ਤੇ ਕ- ਕਿਸ ਤਰੀਕੇ ਨਾਲ ਜਿਹੜੀ ਆ ਝੋਨੇ ਦੀ ਬਿਜਾਈ ਹੋ ਰਹੀ ਹੈ?
ਹਲਕਾ ਪੱਟੀ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਝੋਨੇ ਦੀ ਸਿੱਧੀ ਬਿਜਾਈ ਹੋ ਰਹੀ ਹੈ ਤੇ ਅੱਜ ਸਰਹਾਲੀ ਮੰਡ ਦੇ ਸ਼ਾਹ ਪਰਿਵਾਰ ਦੇ ਵਿੱਚ ਦਿਲਬਾਗ ਸਿੰਘ ਸ਼ਾਹ, ਜਿਨ੍ਹਾਂ ਨੇ ਆਪਣੀ ਪੈਲੀ ਦਾ ਅੱਧੇ ਤੋਂ ਵੱਧ ਰਕਬਾ ਜਿਹੜਾ ਸਿੱਧੀ ਬਿਜਾਈ ਝੋਨੇ ਦਾ ਜਿਹੜਾ ਕਰ ਰਹੇ ਨੇ, ਤੇ ਮੈਂ ਇਹਨਾਂ ਨੂੰ ਸ਼ਾਬਾਸ਼ ਦੇਣਾ ਤੇ ਹਰੇਕ ਕਿਸਾਨ ਨੂੰ ਇਹ ਬੇਨਤੀ ਵੀ ਕਰਦਾ ਕਿ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰੀਏ ਤਾਂ ਜੋ ਪਾਣੀ ਦਾ ਲੈਵਲ, ਪਾਣੀ ਦੀ ਬੱਚਤ ਹੋ ਸਕੇ, ਸਮੇਂ ਦੀ ਬੱਚਤ, ਪੈਸੇ ਦੀ ਬੱਚਤ, ਹਰ ਪਾਸਿਓਂ ਬੱਚਤ ਆ। ਤੇ ਜਿੰਨੀਆਂ ਨਦੀਨ ਨਾਸ਼ਕ ਸਪਰੇਆਂ ਕਰਨੀਆਂ ਪੈਣੀਆਂ, ਕੀੜੇ ਮਾਰ ਦਵਾਈਆਂ ਦੀਆਂ ਸਪਰੇਆਂ ਕਰਨੀਆਂ ਪੈਣੀਆਂ, ਉਹਨਾਂ ਸਪਰੇਆਂ ਤੋਂ ਵੀ ਆਪਾਂ ਨੂੰ ਸਿੱਧੀ ਨਿਜਾਤ ਮਿਲ ਸਕਦੀ ਆ। ਤੇ ਇੱਕ ਏਕੜ ਪਿੱਛੇ ਸਪਰੇਆਂ, ਕੀੜੇ ਮਾਰ ਦਵਾਈਆਂ, ਨਦੀਨ ਨਾਸ਼ਕ ਦਵਾਈਆਂ ਦੀ ਗੱਲ ਕਰ ਲਈਏ, ਕੱਦੂ ਕਰਨ ਦੀ ਗੱਲ ਕਰ ਲਈਏ, ਜਿਹੜਾ ਆਪਾਂ ਕੱਦੂ ਕਰਕੇ ਝੋਨਾ ਲਾਉਂਦੇ ਆ, ਘੱਟ ਤੋਂ ਘੱਟ ਛੇ ਤੋਂ ਸੱਤ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਬੱਚਤ ਆ। ਤੇ ਇੱਕ ਜਿਹੜਾ ਜ਼ਮੀਨ ਤੇ ਕੜ ਵੱਜ ਜਾਂਦਾ ਜਦੋਂ ਆਪਾਂ ਕੱਦੂ ਕਰਦੇ ਆ, ਉਹ ਕੜ ਤੋਂ ਵੀ ਨਿਜਾਤ ਮਿਲ ਜੂ, ਜ਼ਮੀਨਾਂ ਖੁੱਲੀਆਂ ਰਹਿਣਗੀਆਂ, ਜ਼ਮੀਨ ਦਾ ਝਾੜ ਵੀ ਵਧੇਗਾ, ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਉਹ ਵੀ ਵੱਧ ਹੋਵੇਗੀ।
ਪੰਜਾਬ ਦੇ ਵਿੱਚ ਕਿੰਨੇ ਏਕੜ ਅ, ਸਮਝ ਸਕਦੇ ਹਾਂ ਆਪਾਂ ਕਿੰਨੇ ਏਕੜ ਜਿਹੜੀ ਕੇਰ ਕੇ ਝੋਨੇ ਦੀ ਫਸਲ ਲਗਾਈ ਜਾ ਰਹੀ ਹੈ?
ਵੇਖੋ, ਪੰਜਾਬ ਸਰਕਾਰ ਵੱਲੋਂ ਤੇ ਇਹ ਕੋਸ਼ਿਸ਼ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਪਹਿਲੀ ਵਾਰ ਉਪਰਾਲਾ ਕੀਤਾ ਗਿਆ ਕਿ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਹਰੇਕ ਕਿਸਾਨ ਨੂੰ ਜਿਹੜਾ ਸਿੱਧੀ ਬਿਜਾਈ ਕਰੇਗਾ ਉਹਦੇ ਖਾਤੇ 'ਚ ਇਹ ਰਾਸ਼ੀ ਜਾਵੇਗੀ।
ਮੰਤਰੀ ਸਾਹਿਬ, ਜਿੱਦਾਂ
ਅਸੀਂ ਤੇ ਕੋਸ਼ਿਸ਼ ਇਹ ਕਰਦੇ ਹਾਂ ਕਿ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਸਿੱਧੀ ਬਿਜਾਈ ਹੋਵੇ ਤਾਂ ਜੋ ਪਾਣੀ ਦੀ ਜਿਹੜੀ ਬੱਚਤ ਹੈ, ਪੰਜਾਹ ਪਰਸੈਂਟ ਪਾਣੀ ਦੀ ਬੱਚਤ ਸਿੱਧੀ ਬਿਜਾਈ ਦੇ ਰਾਹੀਂ ਹੋ ਸਕਦੀ ਹੈ।
ਮੰਤਰੀ ਸਾਹਿਬ, ਜਿੱਦਾਂ ਹਰਿਆਣੇ ਦੇ ਵਿੱਚ ਚਾਰ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ ਤੇ ਕੀ ਪੰਜਾਬ ਸਰਕਾਰ ਵੀ ਕੁਝ ਵਧਾ ਸਕਦੀ ਹੈ?
ਵੇਖੋ, ਪੰਜਾਬ ਸਰਕਾਰ ਨੇ ਪਹਿਲੀ ਵਾਰ ਇਹ ਕੀਤਾ ਕਿ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦਿੱਤਾ। ਇਹਦੇ ਬਾਰੇ ਪੰਜਾਬ ਸਰਕਾਰ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸਲਾਹ ਮਸ਼ਵਰਾ ਕਰਾਂਗੇ, ਜੋ ਪੰਜਾਬ ਸਰਕਾਰ ਦਾ ਹੋਵੇਗਾ ਅਗਲਾ ਸਟੈਪ ਉਹ ਦੱਸ ਦਿੱਤਾ ਜਾਵੇਗਾ।
ਇੱਕ ਮੰਤਰੀ ਸਾਹਿਬ, ਇੱਕ ਹੋਰ ਸਵਾਲ ਆ, ਜਿੱਦਾਂ ਰੋਡਵੇਜ ਦੇ ਇੱਕ ਜੂਨ ਤੋਂ ਕਹਿੰਦੇ ਆ ਕਿ ਬੀਬੀਆਂ ਦੀ ਜਿਹੜੀ ਫ੍ਰੀ ਸੇਵਾ ਉਹ ਬੰਦ ਕੀਤੀ ਜਾ ਰਹੀ ਹੈਗੀ।
ਨਹੀਂ, ਵੇਖੋ, ਇਹ ਪੋਸਟਾਂ ਪੈ ਰਹੀਆਂ Facebook ਤੇ, ਇਹ ਜੋ ਲੋਕਾਂ ਦਾ ਫਤਵਾ ਹੋਵੇਗਾ, ਅੱਗੇ ਵੀ ਇੱਕ ਦਿਨ ਕਿਸੇ ਪੱਤਰਕਾਰ ਵੀਰ ਨੇ ਸਵਾਲ ਕੀਤਾ ਸੀ, ਇਹ ਲੋਕ ਲੋਕ ਰਾਏ ਲਵਾਂਗੇ, ਜੋ ਲੋਕਾਂ ਦਾ ਫਤਵਾ ਹੋਵੇਗਾ ਉਹਦੇ ਮੁਤਾਬਕ ਕੰਮ ਕਰਾਂਗੇ।
ਬਲਾਕ ਪੱਟੀ ਵਿਖੇ ਸਰਦਾਰ ਚਾਨਣ ਸਿੰਘ ਜੀ ਦੇ ਖੇਤਾਂ ਦੇ ਵਿੱਚ ਸਿੱਧੀ ਬਿਜਾਈ ਕਰ ਰਹੇ ਹਾਂ।
ਇਹ ਜਿਹੜੀ ਸਿੱਧੀ ਬਿਜਾਈ ਆ, ਉਹ ਸਾਡੇ ਸਤਿਕਾਰਯੋਗ ਜੀ ਮੰਤਰੀ ਸਾਹਿਬ ਸਰਦਾਰ ਲਾਲ ਸਿੰਘ ਜੀ, Laljit Singh ji Bhullar ਸਾਹਿਬ। ਇਸ ਤੋਂ ਪਹਿਲਾਂ ਅਸੀਂ ਸਰਹਾਲੀ ਮੰਡ ਵਿਖੇ ਸ਼ਾਹ ਜੀ ਦੇ ਫਾਰਮ ਵਿਖੇ ਬਿਜਾਈ ਮੰਤਰੀ ਸਾਹਿਬ ਕਰਾ ਕੇ ਆਏ ਆ ਆਪਣੇ ਹੱਥੀਂ। ਮੈਂ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਵਾਂ ਵੀ ਚਾਨਣ ਸਿੰਘ ਜੀ ਦੇ ਵੱਲੋਂ ਸਾਰੇ ਪ੍ਰੇਰਿਤ ਹੋ ਕੇ ਵੱਧ ਤੋਂ ਵੱਧ ਜਿਹੜੀ ਆਪਾਂ ਇਹ ਸਿੱਧੀ ਬਿਜਾਈ ਕਰੀਏ। ਪੰਜਾਬ ਸਰਕਾਰ ਜਿਹੜੀ ਆ ਉਹ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਜਿਹੜੀ ਆ ਉਹ ਇਸ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਆ ਸਹੂਲਤ ਦੇ ਰਹੀ ਆ। ਇਸ ਤੋਂ ਇਲਾਵਾ ਜਿਹੜੀ ਆ ਉਹ ਕਿਸਾਨਾਂ ਦੀ ਜਿਹੜੀ ਲੇਬਰ ਤੋਂ ਬਚਤ ਹੁੰਦੀ ਆ, ਜਿਹੜੀ ਲੇਬਰ ਦੀ ਆਪਾਂ ਨੂੰ ਉਡੀਕ ਕਰਨੀ ਪੈਂਦੀ ਆ, ਉਹ ਤੋਂ ਵੀ ਆਪਾਂ ਨੂੰ ਨਿਜਾਤ ਮਿਲਦਾ ਵਾ। ਫਿਰ ਸਮੇਂ ਦੀ ਜਿਹੜੀ ਆ ਉਹ ਉਸ ਟਾਈਮ 'ਤੇ ਜਦੋਂ ਪੰਦਰਾਂ ਜੂਨ ਜਾਂ ਸਤਾਰਾਂ ਜੂਨ ਜਿਹੜੀ ਸਰਕਾਰ ਨੇ ਦਿੱਤੀ ਆ, ਉਦੋਂ ਕਿਸੇ ਵੇਲੇ ਲੇਬਰ ਨਹੀਂ ਮਿਲਦੀ। ਉਹਦੇ ਵਿੱਚ ਜਿਹੜੀ ਆਪਾਂ ਹੁਣ ਬਿਜਾਈ ਕਰ ਲੈਣੀ ਆ, ਉਹ ਜਿਹੜੀ ਅੱਜ ਦੀ ਜਿਹੜੀ ਬਿਜਾਈ ਆ, ਉਹ ਜਿਹੜੀ ਸਤਾਰਾਂ ਜੂਨ ਨੂੰ ਜਾਂ ਵੀਹ ਜੂਨ ਨੂੰ ਜਿਹੜੀ ਆਪਾਂ ਕਰਨੀ ਆ, ਉਹ ਜਿਹੜੀ ਅੱਗੇ ਜਾ ਕੇ ਸਤੰਬਰ ਦੇ ਅਖੀਰ ਦੇ ਵਿੱਚ ਜਿਹੜੀ ਸਰਵਾਈ ਆ ਜਾਂਦੀ ਆ ਸਵੇਰ ਦੇ ਟਾਈਮ ਹੀ, ਉਹ ਆਪਾਂ ਨੂੰ ਮੰਡੀ ਦੇ ਵਿੱਚ ਵੀ ਉਹ ਪ੍ਰੋਬਲਮ ਆਉਂਦੀ ਆ। ਇਸ ਕਰਕੇ ਮੈਂ ਦੁਬਾਰਾ ਮੰਤਰੀ ਸਾਹਿਬ ਦਾ, ਸਾਰੇ ਭਰਾਵਾਂ ਦਾ, ਚਾਨਣ ਸਿੰਘ ਜੀ ਦਾ, ਸਾਰੇ ਜਿੰਨੇ ਅਗਾਂਹ ਵਧੂ ਕਿਸਾਨ ਆ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਮੰਤਰੀ ਸਾਹਿਬ ਨੂੰ ਉਹਨਾਂ ਟਾਈਮ ਦਿੱਤਾ। ਮੰਤਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਚੀਫ ਸਾਹਿਬ, ਕੋਈ ਹਰ ਇੱਕ ਜ਼ਮੀਨ ਦੇ ਵਿੱਚ ਹੀ ਸਿੱਧੀ ਬਿਜਾਈ ਕੀਤੀ ਜਾ ਸਕਦੀ ਹੈ ਕਿ ਜਾਂ ਕੋਈ ਜ਼ਮੀਨ ਦੀ ਕਿਸਮ ਹੈਗੀ ਜਿੱਥੇ ਕਿ ਸਿੱਧੀ ਕੀਤੀ ਜਾਂਦੀ ਜਾਂ ਸਿੱਧੀ ਨਹੀਂ ਕਰਨੀ ਚਾਹੀਦੀ?
ਜਿਹੜੀਆਂ ਰੇਤਲੀਆਂ ਜ਼ਮੀਨਾਂ ਵਾ, ਉਹ 'ਚੋਂ ਅਸੀਂ ਕਹਿੰਦੇ ਹਾਂ ਵੀ ਉਹਦਾ ਪਰਹੇਜ਼ ਕਰੋ। ਜਿਹੜੀ ਆਪਣੀ ਇਹ ਜਿਹੜੀ ਜ਼ਮੀਨ ਆ, ਮੈਰਾ ਜ਼ਮੀਨਾਂ ਜਿਹੜੀਆਂ ਵਾ, ਇਹਨਾਂ ਦੇ ਵਿੱਚ ਇਹ ਜਿਹੜੀ ਆ ਬਿਜਾਈ ਸਿੱਧੀ ਹੋ ਸਕਦੀ ਆ। ਜਿਹੜੀ ਆ ਰੇਤਲੀਆਂ ਜ਼ਮੀਨਾਂ, ਉਹਦੇ ਵਿੱਚ ਜਿਹੜੀ ਘਾਟ ਬਹੁਤ ਜ਼ਿਆਦਾ ਆਉਂਦੀ ਆ, ਉਹਦੇ ਵਿੱਚ ਜਿੰਕ ਦੀ ਘਾਟ ਬਹੁਤ ਆਉਂਦੀ ਆ, ਲੋਹੇ ਦੀ ਘਾਟ ਆ ਜਾਂਦੀ ਆ। ਫਿਰ ਜਿਹੜੀ ਯੂਰੀਆ ਦੀ ਖਪਤ ਆ, ਉਹ ਜਿੰਨੀ ਮਰਜ਼ੀ ਕਰੀ ਜਾਈਏ ਉਹ ਵੀ ਨਹੀਂ ਪੂਰੀ ਹੁੰਦੀ। ਇਸ ਕਰਕੇ ਅਸੀਂ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਹਲਕੀਆਂ ਜ਼ਮੀਨਾਂ, ਉਹਦੇ ਵਿੱਚ ਇਹ ਬਿਜਾਈ ਨਾ ਕੀਤੀ ਜਾਵੇ।